ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਹੁਣ ਆਪਾਂ ਅੱਜ ਦੀਆਂ ਤਾਜ਼ਾ ਖਬਰਾਂ ਵੱਲ ਚੱਲਦੇ ਹਾਂ। ਪੇ ਕਮਿਸ਼ਨ ਦੇ ਮੁਤਾਬਕ ਤਨਖਾਹ ਤੇ ਸਕੇਲ ਦਿੱਤੇ ਜਾਣ, ਇਸ ਨੂੰ ਲੈ ਕੇ ਸੌਰਵ ਸ਼ਰਮਾ ਐਂਡ ਕੁਝ ਅਸਿਸਟੈਂਟ ਪ੍ਰੋਫੈਸਰ ਨੇ, ਜਿਨ੍ਹਾਂ ਨੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕੋਰਟ ਕੇਸ ਕੀਤਾ ਸੀ, ਜਿਸ ਦੀਆਂ ਲਗਾਤਾਰ ਸੁਣਵਾਈਆਂ ਹੋ ਰਹੀਆਂ ਸੀ। ਪੰਜਾਬ ਸਰਕਾਰ ਦੁਆਰਾ ਲਗਾਤਾਰ ਇਸ ਨੂੰ ਲੈ ਕੇ ਰਿਵਿਊ ਪਟੀਸ਼ਨਾਂ ਜਿਹੜੀਆਂ ਕਿ ਫਾਈਲ ਕੀਤੀਆਂ ਜਾ ਰਹੀਆਂ ਸੀ। ਅੱਜ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ। ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਆ ਗਿਆ ਹੈ। ਹਾਂਜੀ ਦੋਸਤੋ, ਜੇਕਰ ਕੇਸ ਦੀ ਗੱਲ ਕਰੀਏ ਤਾਂ ਸੀ ਡਬਲਯੂ ਪੀ ਪੰਦਰਾਂ ਹਜ਼ਾਰ ਅੱਠ ਸੌ ਛਿਆਨਵੇਂ ਸਾਲ ਦੋ ਹਜ਼ਾਰ ਤੇਈ, ਜਿਸ ਦਾ ਫੈਸਲਾ ਤੇਰਾਂ ਨੌ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਅਸਿਸਟੈਂਟ ਪ੍ਰੋਫੈਸਰ ਯਾਨੀ ਕਿ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਕੀਤਾ ਸੀ। ਜੇਕਰ ਇਸ ਫੈਸਲੇ ਨੂੰ ਪੜ੍ਹੀਏ ਤਾਂ ਮਾਨਯੋਗ ਕੋਰਟ ਨੇ ਕਿਹਾ ਸੀ ਕਿ ਦੋ ਹਜ਼ਾਰ ਸੋਲਾਂ ਦੇ ਰੂਲਸ ਦੇ ਮੁਤਾਬਕ ਜਿਹੜਾ ਮੁਲਾਜ਼ਮ ਨੇ, ਅਸਿਸਟੈਂਟ ਪ੍ਰੋਫੈਸਰ ਨੇ, ਉਹਨਾਂ ਨੂੰ ਸਕੇਲ ਦਿੱਤੇ ਜਾਣ ਤੇ ਨਾਲ ਦੀ ਨਾਲ ਬਣਦਾ ਏਰੀਅਰ ਵੀ ਅੱਠ ਹਫ਼ਤਿਆਂ ਦੇ ਅੰਦਰ ਅੰਦਰ ਅਦਾ ਕੀਤਾ ਜਾਵੇ। ਸਰਕਾਰ ਨੇ ਇਸ ਫੈਸਲੇ ਨੂੰ ਜਦੋਂ ਲਾਗੂ ਨਹੀਂ ਕੀਤਾ ਤਾਂ ਐਲ ਪੀ ਏ ਫਾਈਲ ਕੀਤੀ ਗਈ ਡਿਵੀਜ਼ਨ ਬੈਂਚ ਦੇ ਕੋਲ ਸਰਕਾਰ ਦੁਆਰਾ ਦਸ ਬਾਰਾਂ ਦੋ ਹਜ਼ਾਰ ਚੌਵੀ ਨੂੰ ਮੁੜ ਤੋਂ ਇਸ ਨੂੰ ਜੋ ਕਿ ਖਾਰਜ ਕਰ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਮੁਲਾਜ਼ਮ ਪ੍ਰੋਫੈਸਰਾਂ ਨੂੰ ਇਹ ਕਿਹਾ ਗਿਆ ਕਿ ਉਹਨਾਂ ਨੂੰ ਫਿਰ ਤੋਂ ਪੰਜਾਬ ਜੋ ਸਰਕਾਰ ਹੈ ਉਹ ਤਨਖਾਹ ਸਕੇਲ ਜਿਹੜੇ ਕਿ ਦੋ ਹਜ਼ਾਰ ਸੋਲਾਂ ਦੇ ਮੁਤਾਬਕ ਦੇਵੇ। ਜੋ ਡਿਵੀਜ਼ਨ ਫਾਈਲ ਕੀਤੀ ਗਈ ਸੀ, ਐਲ ਪੀ ਏ ਫਾਈਲ ਕੀਤੀ ਗਈ ਸੀ ਡਿਵੀਜ਼ਨ ਬੈਂਚ ਦੇ ਕੋਲ, ਉਸ ਨੂੰ ਵੀ ਖਾਰਜ ਕਰ ਦਿੱਤਾ ਗਿਆ ਸੀ। ਮੁੜ ਤੋਂ ਪੰਜਾਬ ਸਰਕਾਰ ਦੁਆਰਾ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ। ਐਲ ਪੀ ਏ ਦੀ ਜੇਕਰ ਗੱਲ ਕਰੀਏ ਤਾਂ ਜੋ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਸੀ, ਐਲ ਪੀ ਏ ਫਾਈਲ ਕੀਤੀ ਗਈ ਸੀ। ਵੀਹ ਇੱਕ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਕਿ ਇਸ ਨੂੰ ਰਿਜੈਕਟ ਕਰ ਦਿੱਤਾ। ਕਿਤੇ ਨਾ ਕਿਤੇ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਪੰਜਾਬ ਸਰਕਾਰ ਹੈ ਉਸ ਦੁਆਰਾ ਇਸ ਫੈਸਲੇ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਮੁਲਾਜ਼ਮਾਂ ਦੇ ਹੱਕ ਦੇ ਵਿੱਚ ਹਰ ਵਾਰ ਫੈਸਲਾ ਆਉਂਦਾ ਗਿਆ, ਪਰ ਪੰਜਾਬ ਸਰਕਾਰ ਆਪਣੀ ਕੋਸ਼ਿਸ਼ ਕਰਨ ਤੋਂ ਨਹੀਂ ਰੁਕੀ, ਕਿਉਂਕਿ ਪੰਜਾਬ ਸਰਕਾਰ ਦੁਆਰਾ ਲਗਾਤਾਰ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਵੀ ਇੰਜ ਹੀ ਕੀਤਾ ਜਾ ਰਿਹਾ। ਜੇਕਰ ਦੋ ਹਜ਼ਾਰ ਸੋਲਾਂ ਤੋਂ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਦੀ ਗੱਲ ਕਰੀਏ ਤਾਂ ਉਸ ਨੂੰ ਲੈ ਕੇ ਵੀ ਪੰਜਾਬ ਸਰਕਾਰ ਦੁਆਰਾ ਲਗਾਤਾਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈਆਂ ਹੋਈਆਂ, ਪਰ ਉਸ ਨੂੰ ਟਾਲਣ ਦੇ ਵਿੱਚ ਪੰਜਾਬ ਸਰਕਾਰ ਹਰ ਵਾਰ ਕਾਮਯਾਬ ਰਹੀ ਹੈ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਰਕਾਰ ਜਿਹੜੀ ਕਿ ਕੇਸ ਹਾਰ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦੁਆਰਾ ਉਹਨਾਂ ਨੂੰ ਇਹ ਕਿਹਾ ਗਿਆ ਕਿ ਜੋ ਪਟੀਸ਼ਨਰ ਨੇ ਉਹਨਾਂ ਨੂੰ ਪੰਜ ਹਜ਼ਾਰ ਰੁਪਈਆ ਜਿਹੜਾ ਕਿ ਦਿੱਤਾ ਜਾਵੇ ਹਰ ਪਟੀਸ਼ਨਰ ਨੂੰ। ਹਾਈ ਕੋਰਟ ਦੁਆਰਾ ਆਖਰੀ ਮੌਕਾ ਸਰਕਾਰ ਨੂੰ ਦਿੱਤਾ ਗਿਆ। ਫਿਰ ਜੋ ਪੰਜਾਬ ਸਰਕਾਰ ਹੈ ਉਸ ਦੁਆਰਾ ਫਿਰ ਤੋਂ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਇੱਕ ਰਿਵਿਊ ਪਟੀਸ਼ਨ ਜਿਹੜੀ ਕਿ ਫਾਈਲ ਕੀਤੀ ਗਈ ਅਤੇ ਹਾਈ ਕੋਰਟ ਨੂੰ ਇਹ ਕਿਹਾ ਗਿਆ ਕਿ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਇੱਕ ਰਿਵਿਊ ਪਟੀਸ਼ਨ ਫਾਈਲ ਕੀਤੀ ਹੈ, ਉਸ ਤੋਂ ਬਾਅਦ ਹੀ ਅਸੀਂ ਇਸ ਨੂੰ ਲੈ ਕੇ ਕੁਝ ਨਾ ਕੁਝ ਕਰਾਂਗੇ। ਪਰ ਵੀਹ ਮਾਰਚ ਦੋ ਹਜ਼ਾਰ ਪੱਚੀ ਨੂੰ ਇਹ ਕੇਸ ਸੁਣਿਆ ਗਿਆ। ਰਿਵਿਊ ਪਟੀਸ਼ਨ ਜਿਹੜੀ ਸਰਕਾਰ ਨੇ ਡਿਸਪੋਜ਼ ਆਫ ਕਰ ਦਿੱਤੀ ਹੈ। ਹਾਂਜੀ ਦੋਸਤੋ, ਸਰਕਾਰ ਦਾ ਜੋ ਆਖਰੀ ਮੌਕਾ ਸੀ ਉਹ ਵੀ ਸਰਕਾਰ ਨੇ ਗਵਾ ਲਿਆ ਹੈ। ਹੁਣ ਇਹ ਫੈਸਲਾ ਅਸਿਸਟੈਂਟ ਪ੍ਰੋਫੈਸਰ ਦੇ ਹੱਕ ਦੇ ਵਿੱਚ ਆ ਗਿਆ ਹੈ। ਪੰਜਾਬ ਸਰਕਾਰ ਨੂੰ ਉਹਨਾਂ ਨੂੰ ਛੇਵੇਂ ਤਨਖਾਹ ਕਮਿਸ਼ਨ ਦੇ ਮੁਤਾਬਕ ਜਿਹੜੀ ਕਿ ਤਨਖਾਹ ਦੇਣੀ ਪਵੇਗੀ। ਹਾਂਜੀ ਦੋਸਤੋ, ਅੱਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।